ਸ਼ਾਇਦ ਤੁਹਾਨੂੰ ਕਈਆਂ ਨੂੰ ਪਤਾ ਹੋਣਾ ਜਾਂ ਕਈਆਂ ਨੂੰ ਨਹੀਂ ਪਤਾ ਹੈ, ਬਾਬਾ ਗੁਲਾਮ ਸ਼ਾਹ ਸਰਕਾਰ ਨਕੋਦਰ ਵਾਲੀ ਸਰਕਾਰ, ਸਾਈਂ ਲਾਡੀ ਸ਼ਾਹ ਸਰਕਾਰ ਦੀ ਬਹੁਤ ਗੂੜੀ ਮੁਹੱਬਤ ਰਹੀ ਹੈ ਸਾਡੇ ਰਕੇਸ਼ ਸਾਈਂ ਜੀ ਦੇ ਨਾਲ। ਜਿਨ੍ਹਾਂ ਜਿਨ੍ਹਾਂ ਨੂੰ ਪਤਾ, ਮੈਨੂੰ ਪਤਾ ਨਹੀਂ, ਬਹੁਤ ਗੂੜੀ। ਸਾਈਂ ਜੀ, ਸਾਈਂ ਲਾਡੀ ਸ਼ਾਹ ਸਰਕਾਰ ਔਰ ਸਾਡੇ ਬਾਬਾ ਸਾਡੇ ਬਾਬਾ ਰਕੇਸ਼ ਸ਼ਾਹ ਸਰਕਾਰ, ਇਹ ਜਦੋਂ ਜਦੋਂ ਉੱਥੇ ਮੇਲਾ ਹੁੰਦਾ ਸੀ ਨਾ ਨਕੋਦਰ, ਜਦੋਂ ਨਕੋਦਰ ਮੇਲਾ ਚੱਲਦਾ ਸੀ ਤੇ ਬਾਬਾ ਜੀ ਦਰਬਾਰ ਤੋਂ ਚੌਲਾਂ ਦੇ ਕੱਟੇ ਲੈ ਕੇ ਉੱਥੇ ਜਾਂਦੇ ਹੁੰਦੇ ਸੀ। ਬਾਬਾ ਜੀ ਸਹੀ ਗੱਲ ਹੈ ਜੀ, ਕਈ ਮੁਰੀਦਾਂ ਨੂੰ ਪਤਾ, ਜਿਨ੍ਹਾਂ ਨੂੰ ਨਹੀਂ ਪਤਾ। ਚੌਲਾਂ ਦੇ ਕੱਟੇ ਇੱਥੋਂ ਲੈ ਕੇ ਪਹੁੰਚਣਾ, ਕੋਈ ਫੋਨ ਨਹੀਂ, ਕੋਈ ਮੈਸੇਜ ਨਹੀਂ, ਕੋਈ ਸੰਦੇਸ਼ਾ ਨਹੀਂ। ਫਕੀਰਾਂ ਦੀ ਫਕੀਰਾਂ ਦੇ ਨਾਲ ਗੱਲ ਕਿਵੇਂ ਹੁੰਦੀ ਹੈ, ਫਕੀਰਾਂ ਦੀ ਦਿਲ ਲੱਗੀ ਦਿਲ ਲੱਗੀ ਕਿਵੇਂ ਹੁੰਦੀ ਹੈ। ਜਿੱਦਾਂ ਹੀ ਦਾਤਾ ਜੀ ਨਕੋਦਰ ਦੇ ਮੋੜ ਤੇ ਪਹੁੰਚਦੇ ਸੀ ਤੇ ਉਧਰ ਲਾਡੀ ਸਾਈਂ ਜੀ ਨੂੰ ਪਤਾ ਲੱਗ ਜਾਂਦਾ ਸੀ ਕਿ ਸਾਈਂ ਜੀ ਪਹੁੰਚ ਗਏ ਨੇ। ਤੇ ਉਹ ਆਪਣੇ ਮੁਰੀਦਾਂ ਨੂੰ ਕਹਿੰਦੇ ਹੁੰਦੇ ਸੀ, ਜਾਓ ਬਈ ਪਹਾੜਾਂ ਵਾਲਾ ਬਾਬਾ ਆਇਆ ਤੇ ਉਹਨੂੰ ਲੈ ਕੇ ਅਦਬ ਸਨਮਾਨ ਦੇ ਨਾਲ ਅੰਦਰ ਆਓ। ਇਹ ਸ਼ਹਿਰ ਨਕੋਦਰ ਦੀ ਗੱਲ ਹੈ। ਇਹ ਬਾਬਾ ਲਾਡੀ ਸ਼ਾਹ ਸਰਕਾਰ ਜਿਨ੍ਹਾਂ ਦੀ ਪੂਰੀ ਦੁਨੀਆ 'ਚ ਪੂਰੀ ਦੁਨੀਆ 'ਚ ਡੰਕਾ ਬੋਲਦਾ, ਇਹ ਫਕੀਰਾਂ ਦੀ ਫਕੀਰਾਂ ਨਾਲ ਗੱਲ ਹੈ। ਤੁਸੀਂ ਦੇਖ ਹੀ ਰਹੇ ਹੋ, ਇਹ ਜਿਹੜੀਆਂ ਅੱਜ ਜੋ ਤੁਸੀਂ ਅੱਜ ਰੌਣਕਾਂ ਦੇਖ ਰਹੇ ਹੋ, ਇਹ ਮੁਹੱਬਤ ਤੋਂ ਬਿਨਾਂ ਨਹੀਂ ਹੋ ਸਕਦੀਆਂ, ਇਹ ਇਸ਼ਕ ਤੋਂ ਬਿਨਾਂ ਨਹੀਂ ਹੋ ਸਕਦੀਆਂ। ਹਜ਼ੂਰ ਰੱਬ ਪੀਰ ਬਾਬਾ ਹਰੀ ਸ਼ਾਹ ਸਰਕਾਰ ਦੇ ਦਰਬਾਰ ਤੇ ਇੱਕ ਦੀਵਾਨਾ ਰੋਜ਼ ਆਉਂਦਾ ਸੀ। ਸੁਣਿਓ ਹੁਣ ਗੱਲ, ਇਹ ਮੈਂ ਸੁਣਾਉਣ ਲੱਗਿਆ ਤੁਹਾਨੂੰ ਗੱਲ ਪੰਦਰਾਂ ਸਾਲ ਪਹਿਲਾਂ ਦੀ। ਹੁਣ ਰੋਜ਼ ਦੀਵਾਨਾ ਆ ਰਿਹਾ, ਰੋਜ਼ ਬਹਿ ਰਿਹਾ, ਰੋਜ਼ ਅਰਜ਼ਾ ਕਰ ਰਿਹਾ, ਦਾਤਿਓ ਕਿਰਪਾ ਕਰ ਦਿਓ, ਮੇਰੇ ਤੇ ਕਿਰਪਾ ਕਰ ਦਿਓ, ਮੌਜ ਕਰ ਦਿਓ, ਆਨੰਦ ਕਰ ਦਿਓ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਕਈ ਵਾਰੀ ਆਇਆ। ਇੱਕ ਦਿਨ ਫਿਰ ਸਰਕਾਰ ਮੌਜ 'ਚ ਬੈਠੇ ਸੀ, ਕਹਿੰਦੇ ਇਧਰ ਆ ਓਏ, ਆ ਤੇਰੀ ਜੇਬ ਵਿੱਚ ਕੀ ਹੈ? ਕਹਿੰਦੇ ਦਾਤਾ ਜੀ ਕਾਪੀ ਹੈ। ਕਹਿੰਦੇ ਲੈ ਫੜਾ ਇੱਧਰ। ਕਾਪੀ ਫੜੀ ਤੇ ਕਾਪੀ ਉੱਤੇ ਇੱਕ ਲਿਖ ਦਿੱਤਾ। ਹੁਣ ਕਾਪੀ ਤੇ ਡਾਇਰੀ ਤੇ ਇੱਕ ਲਿਖ ਦਿੱਤਾ। ਕਹਿੰਦੇ ਆ ਲੈ ਫੜ ਇੱਕ, ਹੁਣ ਤੂੰ ਜਦੋਂ ਸਵੇਰੇ ਉੱਠਿਆ ਕਰੇਗਾ ਨਾ, ਤੇਰਾ ਰੋਜ਼ ਇੱਕ ਦਾ ਇੰਤਜ਼ਾਮ ਹੋ ਜਾਇਆ ਕਰੇਗਾ। ਕਹਿੰਦਾ ਅੱਛਾ ਮਾਲਕੋ। ਹੁਣ ਉਹ ਘਰ ਚਲਾ ਗਿਆ। ਬਾਕੀ ਭਾਈ ਉਹੀ ਹੋਇਆ, ਕਿਉਂਕਿ ਫਕਰਾਂ ਦੇ ਬੋਲ ਤਕੜੀ ਦੇ ਤੋਲ, ਜਿਹੜੇ ਫਕਰ ਨੇ ਬੋਲ ਮੂੰਹ ਚੋਂ ਬੋਲ ਦਿੱਤੇ ਰੱਬ ਨੂੰ ਪੂਰੇ ਕਰਨੇ ਪੈਂਦੇ। ਹੁਣ ਜਦੋਂ ਜਾਣਾ ਸਵੇਰੇ ਰੋਜ਼ ਇੱਕ ਦਾ ਇੰਤਜ਼ਾਮ ਹੋ ਜਾਣਾ, ਰੋਜ਼ ਇੱਕ ਦਾ ਇੰਤਜ਼ਾਮ ਹੋ ਜਾਣਾ। ਕਰਦਿਆਂ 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 ਦਾਤਾ ਜੀ ਕਈ ਮਹੀਨੇ ਬੀਤ ਗਏ। ਇੱਕ ਦਿਨ ਇੱਕ ਮੁਰੀਦ ਮਿਲਿਆ, ਕਹਿੰਦਾ ਚੱਲ ਯਾਰ ਮੈਂ ਤੈਨੂੰ ਆਪਣੇ ਪੀਰ ਦੇ ਦਰਬਾਰ ਤੇ ਲੈ ਕੇ ਜਾਣਾ। ਕਹਿੰਦਾ ਮੈਂ ਨਹੀਂ ਜਾਂਦਾ, ਆ ਜਦੋਂ ਦਾ ਮੇਰੀ ਸਰਕਾਰ ਨੇ ਇੱਕ ਲਿਖਿਆ ਮੈਨੂੰ ਤਾਂ ਰੋਜ਼ ਇੱਕ ਮਿਲ ਜਾਂਦਾ, ਮੈਂ ਨਹੀਂ ਜਾਂਦਾ। ਕਹਿੰਦੇ ਚੱਲ ਤਾਂ ਸਹੀ। ਹੁਣ ਜਦੋਂ ਉੱਥੇ ਲੈ ਕੇ ਗਏ, ਕਿਸੇ ਹੋਰ ਦਰਬਾਰ ਤੇ ਗਏ, ਉੱਥੇ ਫਕੀਰ ਬੈਠੇ। ਕਹਿੰਦੇ ਮਾਲਕੋ ਮੈਂ ਤਾਂ ਨਹੀਂ ਮੱਥਾ ਟੇਕਦਾ। ਕਹਿੰਦੇ ਕਿਉਂ? ਕਹਿੰਦੇ ਮੇਰੇ ਮੁਰਸ਼ਿਦ ਬਹੁਤ ਕਾਬਲ ਆ, ਆ ਦੇਖੋ ਜਦੋਂ ਦਾ ਇੱਕ ਲਿਖਿਆ ਮੇਰਾ ਰੋਜ਼ ਇੱਕ ਦਾ ਇੰਤਜ਼ਾਮ ਹੋ ਜਾਂਦਾ, ਮੈਨੂੰ ਹੁਣ ਕਿਸੇ ਦਰ ਜਾਣ ਦੀ ਲੋੜ ਨਹੀਂ। ਕਹਿੰਦੇ ਇਹ ਕਿਹੜੀ ਵੱਡੀ ਗੱਲ ਹੈ, ਲਿਆ ਫੜਾ ਕਾਪੀ। ਉਸ ਫਕੀਰ ਨੇ ਮੋਹਰੇ ਜ਼ੀਰੋ ਬਣਾ ਦਿੱਤੀ। ਬਾਬਾ ਜੀ ਉਹਦਾ ਦਸ ਦਾ ਇੰਤਜ਼ਾਮ ਹੋਣ ਲੱਗ ਪਿਆ। ਕਹਿੰਦਾ ਬਈ ਆਹ ਤਾਂ ਕਮਾਲ ਹੋ ਗਈ, ਅੱਜ ਮੇਰਾ ਦਸ ਦਾ ਇੰਤਜ਼ਾਮ ਹੋਣ ਲੱਗ ਪਿਆ। ਏਦਾਂ ਹੀ ਕਰਦੇ ਕਰਦੇ ਕਿਸੇ ਹੋਰ ਦਰਬਾਰ ਗਿਆ, ਕਹਿੰਦਾ ਜਦੋਂ ਦਾ ਮੈਂ ਜਾਣਾ ਜ਼ੀਰੋ ਬਣਾਈ, ਰੋਜ਼ ਦਸ ਦਾ ਇੰਤਜ਼ਾਮ ਹੁੰਦਾ। ਕਹਿੰਦੇ ਇਹ ਕਿਹੜੀ ਵੱਡੀ ਗੱਲ ਹੈ, ਫੜਾ ਡਾਇਰੀ। ਕਿਸੇ ਹੋਰ ਫਕੀਰ ਨੇ ਜ਼ੀਰੋ ਹੋਰ ਬਣਾ ਦਿੱਤੀ, ਸੌ ਦਾ ਇੰਤਜ਼ਾਮ ਹੋ ਗਿਆ। ਕਰਦੇ ਕਰਦੇ ਹਜ਼ਾਰ ਦਾ ਹੋ ਗਿਆ, ਕਰਦੇ ਕਰਦੇ ਦਸ ਹਜ਼ਾਰ, ਅੱਜ ਲੱਖਾਂ ਵਾਲਾ ਕਰੋੜਾਂ ਵਾਲਾ ਹੋ ਗਿਆ। ਤੇ ਜਿੱਥੋਂ ਇੱਕ ਮਿਲਿਆ ਸੀ, ਬਾਬਾ ਜੀ ਇੱਕ ਦਿਨ ਫਕੀਰ ਬੈਠੇ, ਕਹਿੰਦੇ ਭਾਈ ਐਸਾ ਇੱਕ ਦਿੱਤਾ ਮੁੜ ਕੇ ਆਇਆ ਹੀ ਨਹੀਂ। ਸੰਦੇਸ਼ਾ ਪਹੁੰਚਾਇਆ, ਬੁਲਾਇਆ, ਬਿਠਾਇਆ। ਉਹ ਕਹਿੰਦੇ ਯਾਰ ਤੈਨੂੰ ਇੱਕ ਦਿੱਤਾ ਮੁੜ ਕੇ ਆਇਆ ਹੀ ਨਹੀਂ। ਕਹਿੰਦਾ ਮਾਲਕੋ ਮੈਨੂੰ ਤਾਂ ਹੁਣ ਤੁਹਾਡੇ ਤੋਂ ਬਾਅਦ ਬਹੁਤ ਮਿਲ ਗਏ, ਆ ਦੇਖੋ ਕਿੰਨੀਆਂ ਜ਼ੀਰੋਆਂ ਬਣ ਗਈਆਂ, ਹੁਣ ਤਾਂ ਕਰੋੜਾਂ ਵਾਲਾ ਹੋ ਗਿਆ। ਤੇ ਕਹਿੰਦੇ ਪੁੱਤਰ ਇਹ ਜ਼ੀਰੋਆਂ ਦਾ ਮੁੱਲ ਤਾਂ ਪਿਆ ਸੀ ਜੇ ਤੈਨੂੰ ਇੱਕ ਦਿੱਤਾ ਸੀ। ਇਹ ਜ਼ੀਰੋਆਂ ਦਾ ਮੁੱਲ ਤਾਂ ਪਿਆ ਸੀ ਜੇ ਇੱਕ ਦਿੱਤਾ ਸੀ। ਤੇ ਜਿੱਥੋਂ ਇੱਕ ਮਿਲਿਆ ਸੀ ਅੱਜ ਉਸੇ ਦਰਬਾਰ ਤੇ ਖੜ ਕੇ ਆਪਣੇ ਪੀਰ ਦੇ ਚਰਨਾਂ 'ਚ ਹਾਜ਼ਰੀ ਹੈ। ਮੁਰਸ਼ਿਦ ਮੇਰੇ ਸੋਹਣੇ ਨੇ, ਮੁਰਸ਼ਿਦ ਮੇਰੇ ਸੋਹਣੇ ਨੇ, ਮੈਨੂੰ ਚਰਨੀ ਲਾ ਲਿਆ। ਮੁਰਸ਼ਿਦ ਮੇਰੇ ਸੋਹਣੇ ਨੇ, ਮੈਨੂੰ ਚਰਨੀ ਲਾ ਲਿਆ।